ਇਨਸਾਫ ਆ, ਬਰਾਬਰ ਮਾਰ ਕੇ ਸਰਕਾਰ ਪਾਵੇ ਜਾਂ ਆਪ ਦਾ ਮਰਵਾਵੇ ਸਰਕਾਰ, ਫੇਰ ਅਸੀਂ ਮੰਨਾਂਗੇ। ਨਹੀਂ ਬਰਾਬਰ ਮਾਰੇ ਫੇਰ ਸਾਡਾ ਇਨਸਾਫ ਆ।
ਉਦੋਂ ਵੀ ਨਜਾਇਜ਼
ਕਿਸੇ ਦਾ ਮਰਦਾ ਪਰਚਾ ਕੱਟਦੇ ਆ, ਜੇਲ੍ਹ ਭੇਜ ਦਿੰਦੇ ਆ, ਕਿਸੇ ਦਾ ਮਰਦਾ ਪਰਚਾ ਕੱਟਦੇ ਜੇਲ੍ਹ ਭੇਜ ਦਿੰਦੇ ਆ। ਇਹ ਕਿਹੜੇ ਇਨਸਾਫ ਨੇ? ਜ਼ਮਾਨਤਾਂ ਕਰਾ ਕੇ ਬਾਹਰ ਆ ਜਾਂਦੇ ਨੇ।
ਕੱਲਾ ਕੱਲਾ ਮੁੰਡਾ ਜੀ ਸਾਡਾ ਘਰ ਦਾ।
ਕੋਈ ਇਹ ਕਿਹੜਾ ਇਨਸਾਫ ਆ? ਇਨਸਾਫ ਉਹ ਨੇ ਸਰਕਾਰਾਂ ਦੇ, ਜੇ ਮਾਰਿਆ ਕਤਲ ਹੋਇਆ ਬਰਾਬਰ ਮਾਰਨ ਕਤਲ ਵਾਲੇ ਨੂੰ। ਜਿਹਦਾ ਮਰਦਾ ਕਿਸੇ ਦਾ ਆਪਣਾ ਨਹੀਂ, ਕਿਸੇ ਦਾ ਵੀ ਮਰਦਾ, ਪਰਚੇ ਕੱਟਦੇ ਆ, ਜੇਲ੍ਹ ਭੇਜ ਦਿੰਦੇ ਆ, ਪਰਚਾ ਕੱਟਦੇ ਆ, ਜੇਲ੍ਹ ਭੇਜ ਦਿੰਦੇ ਆ, ਜ਼ਮਾਨਤਾਂ ਕਰਾ ਕੇ ਬਹਿ ਜਾਂਦੇ ਆ। ਜਿਹਦਾ ਮਰ ਗਿਆ ਉਹਦਾ ਪਤਾ ਆ, ਸਾਡੇ ਕਲੇਜੇ ਮੱਚਦੇ ਆ। ਅਸੀਂ ਬਰਾਬਰ ਮਾਰਨਾ, ਬਰਾਬਰ ਹੱਥ ਵੱਢਣੇ, ਉਂਗਲਾਂ ਵੱਢਣੀਆਂ ਬਰਾਬਰ, ਫੇਰ ਸਾਡੇ ਇਨਸਾਫ ਹੋਣੇ ਅੱਜ।
ਮੇਰਾ ਸ਼ੇਰ ਵਰਗਾ ਭਰਾ ਕਿਤੇ ਅਟੈਕ ਹੋ ਜੂ।
ਹਾਏ,
ਓਏ ਜੇ ਉੱਤੇ ਦੇਖ ਲੈਂਦੇ ਓਏ ਗੱਡੀ ਨੂੰ।
ਉਹਨਾਂ ਨੂੰ ਵੀ ਮਾਰ ਦੋ, ਉਹਨਾਂ ਦੇ ਉਂਗਲਾਂ ਵੱਢੋ, ਹੱਥ ਵੱਢੋ, ਮਾਰੋ ਬਰਾਬਰ, ਫੇਰ ਸਾਡਾ ਇਨਸਾਫ ਹੋਣਾ। ਬਰਾਬਰ ਮਾਰੋ, ਬਰਾਬਰ ਅਰਥੀ ਰੱਖੋ, ਬਰਾਬਰ ਅਰਥੀ ਰੱਖੋ। ਪਤਾ ਨਹੀਂ ਕਿੰਨੀਆਂ ਚੀਕਾਂ ਮਾਰੀਆਂ ਮੇਰੇ ਭਾਈ ਨੇ।
ਇਹਨਾਂ ਨੂੰ ਇੰਨੀ ਤੰਗੀ, ਚਾਲੀ ਪੰਜਾਹ ਗੱਡੀਆਂ ਪੁਲਿਸ
ਆਂਟੀ, ਨਸ਼ੇ ਵਾਲੇ ਨੂੰ ਨਹੀਂ ਫੜਦੇ, ਨਸ਼ੇ ਵਾਲੇ ਨੂੰ ਤਾਂ ਪੁਲਿਸ ਕਹਿੰਦੇ ਆ ਸੈਂਟਰ ਚੁਕਾ ਦੋ, ਸੈਂਟਰ ਚੁਕਾ ਦੋ।
ਉਹ ਨਸ਼ਾ ਸ਼ਰਾਬ ਪੀਤੀ ਉੱਥੇ ਆ ਜਾਵੇ।
ਘਰ ਹੀ ਗੱਲ ਹੀ ਕਰਦਾ ਓਏ ਮੇਰੀ।
ਚਿੱਟੇ ਨੂੰ ਕਾ ਪੈਣਾ ਉਧਰ ਆ ਮਿਲਦਾ। ਮੈਂ ਵੀ ਚਾਲੀ ਸਾਲ ਹੋ ਗਏ, ਤਿੰਨ ਚਾਰ
ਮੇਰਾ ਭਾਈ ਮਾਰਦਾ, ਜਮੀਦਾਰ ਮੇਰਾ ਭਾਈ ਮਾਰਦਾ।
ਚੁੱਪ ਮੇਰੀ ਭੈਣ, ਚੁੱਪ।
ਇਹਨੂੰ ਠਾ ਲਓ ਕੋਈ, ਉੱਠ ਜੂ ਕਿਸੇ ਤੇ ਕਹੇ ਤੇ ਤਾਂ ਉੱਠ ਜੂ, ਇਹ ਤਾਂ ਕਿਸੇ ਦੀ ਹੋਈ ਨਹੀਂ ਸੀ ਸੁਣਦਾ।
ਜਿਹੜਾ ਘਰ ਦਾ ਮਾਲਕ ਆ ਉਹ ਆਇਆ, ਅੱਜ ਬਿਆਨ ਕੱਢੇ ਦੇ ਕੇ ਤੁਰ ਗਿਆ। ਵੱਡਾ ਦੋਸ਼ੀ ਉਹ, ਕਿਹਨੇ ਜਗ੍ਹਾ ਦਿੱਤੀ?
ਬਾਰਾਂ ਤਰੀਕ ਨੂੰ ਐਡਮਿਟ ਕਰਾਇਆ ਸੀ ਇੱਥੇ ਜੀ।
ਹਾਂ ਬਾਪੂ ਜੀ, ਪਤਾ ਲੱਗ ਕੁੱਟਮਾਰ ਵੀ ਦੇਖੀ।
ਕੁੱਟ ਮਾਰਤਾ ਨੇ ਇੰਨੀ ਕੀਤੀ, ਇੰਨੀ ਡੰਗਰ ਦੀ ਨਹੀਂ ਕਰਦੇ। ਭਗਵੰਤ ਸਰਕਾਰ ਕਿੱਥੇ ਗਈ? ਉਹਨਾਂ ਨੇ ਵਿਆਹ ਕਰਾਉਣੇ ਜੇ ਖਿੱਚ ਲਏ ਪੰਜ ਛੇ, ਉਹਨਾਂ ਦੇ ਵਿਆਹ ਹੋ ਗਏ ਛੜਿਆਂ ਦੇ। ਸਰਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆ ਨਹੀਂ ਦੇਖਦਾ ਕਿਵੇਂ ਮਰਦੇ ਆ ਪੁੱਤ। ਕਿੱਥੇ ਵਿਆਹ ਅਠਾਈ ਸਾਲ ਦਾ।
ਸਰਕਾਰ ਤਾਂ ਕਹਿੰਦੀ ਨਸ਼ੇ ਬੰਦ ਹੋ ਗਏ ਪੰਜਾਬ 'ਚ।
ਨਸ਼ਾ ਬੰਦ ਕਿੱਥੇ ਹੋ ਗਿਆ? ਧੂਣਾ ਚੱਲਦਾ, ਬੋਲ ਕਿੱਥੋਂ ਲੈਣਾ ਉੱਥੇ ਮਿਲਦਾ। ਕਿਹਦੇ ਪੈਸੇ ਮਿਲਦੇ ਆ ਉਹ ਛੱਡ ਦਿੰਦੇ ਆ, ਦੂਜੇ ਗੋਲੀਆਂ ਪਾ ਦਿੰਦੇ ਆ, ਚੱਲ ਜੇਲ੍ਹ।
ਪੰਦਰਾਂ ਦਿਨ ਹੋਏ ਆ ਵੀਰੇ, ਸਾਰੇ ਪੰਦਰਾਂ ਦਿਨ ਹਲੇ ਤਾਂ।
ਕਾਫੀ ਕੁੱਟਮਾਰ ਵੀ ਕੀਤੀ ਆ ਵੇਖਿਆ।
ਕੁੱਟ ਮਾਰ ਕੀਤੀ ਆ ਵੀਰੇ, ਬਹੁਤ ਕੁੱਟਿਆ, ਬਹੁਤ ਕੁੱਟਿਆ। ਦੇਖੋ ਪੈਪਾਂ ਨਾਲ ਕੁੱਟਿਆ ਹੋਇਆ, ਕਹਿੰਦੇ ਠੰਡਾ ਪਾਣੀ ਪਾਇਆ, ਮੁੰਡੇ ਗਵਾਹੀ ਦਿੰਦੇ ਆ। ਇਹ ਤਾਂ ਕੋਈ ਜ਼ਾਲਮ ਦੁਸ਼ਮਣ ਨਾਲ ਨਹੀਂ ਕਰਦਾ। ਉਹਨੂੰ ਵੀ ਕਟਾਉਣਾ ਵੀਰੇ, ਅਸੀਂ ਆਏ ਕਟਾਉਣਾ ਉਹਨੂੰ ਵੀ, ਫੇਰ ਸਾਡਾ ਇਨਸਾਫ ਆਏ ਮਰਵਾਉਣਾ ਸੀ ਬਰਾਬਰ। ਸਾਡਾ ਮਰ ਗਿਆ ਵੀਰੇ।
ਹਾਏ ਮੇਰਾ ਕੱਲਾ ਕੱਲਾ ਭਾਈ ਸੀ, ਓਏ ਮੇਰਾ ਕੱਲਾ ਕੱਲਾ ਭਾਈ ਸੀ, ਰੱਬ ਕਿੱਥੇ ਬੈਠਾ ਵਾ। ਕਿਹੜਾ ਬੰਦ ਹੋ ਗਿਆ ਵੀਰੇ? ਸਰਕਾਰਾਂ ਨਸ਼ਾ ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮਾਂ ਨੇ ਥਾਣੇ ਰਿਪੋਰਟਾਂ ਦਿੱਤੀਆਂ ਮੁੰਡੇ ਤੇ, ਇੱਕ ਸੌ ਬਾਰਾਂ ਤੇ ਪੁਲਿਸ ਘਰੇ ਆਈ ਸਾਡੇ, ਫੇਰ ਪੁਲਿਸ ਆ ਘਰੇ, ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲੇ ਮੁੰਡੇ ਨੂੰ, ਸੈਂਟਰ ਚੁਕਾ ਲਓ। ਪੁਲਿਸ ਕਹੇ ਸੈਂਟਰ ਚੁਕਾਇਆ, ਮੁੰਡਾ ਮਰਵਾਇਆ ਪਿਆ ਜੀ। ਪੁਲਿਸ ਕਹਿੰਦੀ ਅਸੀਂ ਨਸ਼ੇੜੀ ਬੰਦੇ ਨੂੰ ਨਹੀਂ ਚੱਕਣਾ ਹੈਗਾ ਜੀ। ਅਸੀਂ ਖੁਦ ਦਿੱਤੀਆਂ ਰਿਪੋਰਟਾਂ, ਸਾਡੇ ਘਰੇ ਪਈਆਂ ਨੇ, ਜਗਰਾਉਂ ਸਿਟੀ ਥਾਣੇ ਦਿੱਤੀ, ਇੱਕ ਸੌ ਬਾਰਾਂ ਤੇ ਦਿੱਤੀ ਆ ਵੀਰੇ। ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲਾ ਬੰਦਾ, ਨਹੀਂ ਫੜਨਾ। ਨਜਾਇਜ਼ ਪਰਚੇ ਪਾਉਂਦੀਆਂ ਸਰਕਾਰਾਂ ਤਾਂ, ਕੋਈ ਜਾਇਜ਼ ਕੰਮ ਨਹੀਂ ਕਰਦੀਆਂ। ਇਹ ਕਿਹੜਾ ਕਰਦੀਆਂ ਆ? ਮਰ ਗਿਆ ਸਾਡਾ, ਉਹ ਜੇ ਲੱਭ ਗਏ ਕਾਤਲ, ਕੱਟ ਕੇ ਪਰਚੇ ਜੇਲ੍ਹ ਭੇਜ ਦੇਣਗੇ ਉਹਨਾਂ ਨੂੰ, ਮਾਰਨ ਬਰਾਬਰ। ਵੀਰੇ ਸਤਾਈ ਸਾਲ ਦੀ ਉਮਰ ਆ ਵੀਰੇ, ਵਿਆਹ ਨੂੰ ਪੰਜ ਮਹੀਨੇ ਹੋਏ ਆ ਇਹਦੇ ਤਾਂ, ਵਿਆਹ ਨੂੰ ਪੰਜ ਮਹੀਨੇ ਹੋਏ ਹਲੇ ਤਾਂ, ਹਲੇ ਤਾਂ ਵਿਆਹ ਪੰਜ ਮਹੀਨੇ ਹੋਏ ਇਹਦੇ।
ਕਿੰਨੀ ਉਮਰ ਸੀ ਇਹਨਾਂ ਦੀ?
ਆਹ ਰਸੋਈ ਦੇ ਵਿੱਚ ਸਿਰਫ ਪਾਣੀ ਰੋੜਨ ਕਰਕੇ ਮੁੰਡੇ ਦੀ ਮੌਤ ਹੋ ਗਈ। ਆਹ ਨਸ਼ਾ ਕੇਂਦਰ ਜੀ, ਆਹ ਮੁੰਡੇ ਨੇ ਬਾਕੀ ਸਾਰੇ। ਹਾਂ ਵੀਰੇ ਦੱਸ।
ਹਾਂਜੀ, ਆਹ
ਪਾਈਪ ਜਿਹੜਾ ਮਾਰਿਆ ਕਿੱਥੇ ਕਿੱਥੇ ਮਾਰਿਆ?
ਆ ਮੇਰੇ ਗੋਡੇ ਦੇ ਨਾਲ ਹੀ ਡਾਂਗ ਮਾਰਤੀ।
ਜੀ ਆਹ ਚੀਜ਼ਾਂ ਕੁੱਟੀਆਂ ਜੀ, ਆਹ
ਹਾਂ ਵੀਰੇ ਦੱਸ, ਇੱਕ ਮਿੰਟ, ਇੱਕ
ਜਿਹੜਾ ਪਾਈਪ ਜਿਹੜਾ ਪਾਈਪ ਮਾਰਿਆ, ਕਿੱਥੇ ਕਿੱਥੇ ਮਾਰਿਆ?
ਆਹ ਚੀਜ਼ਾਂ ਕੁੱਟੀਆਂ ਜੀ, ਆਹ ਜਿਹੜੇ
ਇੱਕ ਮਿੰਟ। ਹਾਂ ਵੀਰੇ, ਕੀ ਗੱਲ ਹੋਈ, ਕਾਹਤੋਂ ਕੁੱਟਿਆ?
ਉਹ ਜੀ ਪਾਣੀ ਸੀਗਾ ਉੱਤੇ ਡੁੱਲਿਆ ਤੇ ਪੜਦਾ ਸੀਗਾ, ਆਪਾਂ ਰੋਟੀਆਂ ਲਾਉਣ ਵਾਲੇ ਪਈ ਨੂੰ ਚਾਦਰ, ਚਾਦਰ ਤੋਂ ਸਾਰਾ ਕੰਮ ਚੱਲਿਆ ਜੀ।
ਹੂੰ ਹਾਂ ਹਾਂ ਅੱਛਾ।
ਉਹ ਬਾਈ ਕਹਿੰਦਾ ਬੈਠਕਾਂ ਨਹੀਂ ਤੁਸੀਂ ਲਾਈਆਂ, ਮੇਰੀ ਡਾਇਰੈਕਸ਼ਨ ਨਹੀਂ ਮੰਨੀ ਗਈ, ਇੰਨੀ ਇੰਨੀ ਗੱਲ ਗੱਲ ਤੋਂ।
ਹੂੰ
ਕਿਹਨੇ ਕਿਹਨੇ ਕੁੱਟਿਆ?
ਤੁਹਾਡੇ ਜਦੋਂ ਕੁੱਟਿਆ ਸੀ ਤੁਸੀਂ ਕਿੱਥੇ ਸੀਗੇ?
ਇੱਥੇ ਸੀਗੇ ਜੀ।
ਤੁਹਾਡੀ ਅੱਖਾਂ ਸਾਹਮਣੇ ਕੁੱਟਿਆ?
ਜਿਹਨੇ ਕੁੱਟਿਆ, ਕੀ ਨਾਮ ਦਾ ਉਹਦਾ?
ਹਾਂ, ਸਾਡੇ ਸਾਹਮਣੇ।
ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਹੈ ਸੈਂਟਰ। ਮੇਰਾ ਖਿਆਲ ਬਹੁਤ ਕਰ ਪੱਤਰਕਾਰ ਵੀ ਖੜੇ ਆ, ਅਸੀਂ ਵੀ ਸੁਸਾਇਟੀ ਵਾਲੇ ਆ। ਮੈਨੂੰ ਵੀ ਥੋੜੇ ਦਿਨ ਪਹਿਲਾਂ ਹੀ, ਪੰਦਰਾਂ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ, ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਇੱਥੇ ਇੱਕ ਬੀਬੀ ਖੜੀ ਹੈ, ਉਹ ਵਿਚਾਰੀ ਮੇਰਾ ਖਿਆਲ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ, ਉਹ ਤੋਂ ਨੌ ਹਜ਼ਾਰ ਰੁਪਈਆ ਉਹਦੇ ਬੱਚੇ ਦਾ ਕੋਈ ਹੋਰ ਭਰ ਰਿਹਾ। ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ, ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ ਹੈ, ਉਹਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਰਿਹਾ ਵੀ ਯਾਰ ਇਹ ਬੱਚਾ ਸੁਧਰ ਜੇ। ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ, ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕੱਸਣੀ ਚਾਹੀਦੀ ਹੈ।
ਇਹ ਅੱਜ ਸਵੇਰੇ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆ ਗਏ, ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫ I R ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਹ ਬਾਰਾਂ ਗਿਆਰਾਂ ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਫਰਦਰ?
ਅਸੀਂ ਐਫ I R ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।